ਪੁਲ ਤੇ ਚੜ੍ਹ ਜਾਂਦੇ, ਪੁਲ ਤੇ ਉਹਨਾਂ ਦਾ ਬਹੁਤ ਜ਼ਿਆਦਾ ਵਿਚਾਰਾ ਆਪਣੀ ਜਾਨ ਬਚਾਉਂਦੇ ਨੇ। ਇਹ ਕੋਈ 8-10 ਪਿੰਡਾਂ ਨੂੰ ਹੁੰਦਾ ਹੈ ਜ਼ਿਆਦਾ ਤੌਰ ਤੇ।
ਕਿਹੜੇ ਕਿਹੜੇ ਪਿੰਡ ਪੈਂਦੇ ਆ ਔਰ ਕੀ ਸਰਕਾਰ ਦੇ ਜਿਹੜੇ ਅਫਸਰ ਹੈਗੇ, ਉਹਨਾਂ ਨਾਲ ਤੁਹਾਡੀ ਇਸ ਬਾਰੇ ਜੋ ਗੱਲਬਾਤ ਹੋਈ ਹੈਗੀ ਹੈ, ਕੀ ਕਹਿਣਾ ਉਹਨਾਂ ਦਾ ਕਿ ਇਹ ਸੋਲੂਸ਼ਨ ਕਿਉਂ ਨਹੀਂ ਕਰਦੇ ਪਏ?
ਸਾਡੀ ਕਿਸੇ ਨਾਲ ਕੋਈ, ਕਿਸੇ ਨੇ ਨਹੀਂ ਪੁੱਛਿਆ ਇੱਥੇ ਆਣ ਕੇ।
ਪਿਛਲੇ ਸਾਲ ਕਿੰਨਾ ਨੁਕਸਾਨ ਹੋਇਆ ਸੀ?
ਪਿਛਲੇ ਸਾਡੇ ਆਪਣੇ ਮੈਨੂੰ ਦਨਵਾਲ ਦਾ ਪਤਾ, 240 ਕਿੱਲੇ ਰਕਬਾ, ਜਿਹਦੇ ਚੋਂ 200 ਏਕੜ ਹੈ ਜਿਹੜਾ ਉਹ ਮਰ ਗਿਆ ਸੀ ਤੇ ਕਿਸੇ ਨੇ ਕੁਛ ਨਹੀਂ ਦਿੱਤਾ। ਸਿਰਫ ਦੇਖਣ ਆਏ ਨਾ, ਸਾਰੇ ਦੇਖ ਦੂਖ ਕੇ ਚੱਲ ਗਏ ਨਾ, ਕਿਸੇ ਨੇ ਵੀ ਕੋਈ ਪੈਸਾ ਨਹੀਂ ਦਿੱਤਾ।
ਕਹਿੰਦੇ ਕਿ ਕੁਛ ਸਪਰ ਬਣਾਉਣ ਦਾ ਤੁਸੀਂ ਇਨਫੋਰਮੇਸ਼ਨ ਦਿੱਤੀ ਹੈ ਪਿੰਡ ਦੇ ਲੋਕਾਂ ਨੇ ਕਿ ਉਹ ਸਪਰ ਬਣਾਉਣ ਦਾ ਕੰਮ ਲੱਗਿਆ ਹੋਇਆ ਹੈ।
ਉਹ ਉੱਥੇ ਪੈਲੀ ਰੁੜਦੀ ਸੀ ਸਰੋਟੇ ਪਿੰਡ ਦੀ, ਤੇ ਉਹਦੇ ਕਰਕੇ ਉਹ ਸਪਰ ਵੱਜਣੇ ਥੋੜ੍ਹੇ ਜਿਹੇ। ਤੇ ਉਹਦੇ ਨਾਲ ਕੋਈ ਹੱਲ ਥੋੜ੍ਹੀ ਹੈ, ਕੋਈ ਮਤਲਬ ਪਾਣੀ ਦਾ ਕੋਈ ਹੱਲ ਨਹੀਂ।
ਵੱਜੀ ਨਹੀਂ, ਉਹ ਕਿੱਥੇ ਵੱਜੀ?
ਤੇ ਪਿਛਲੇ ਸਾਲ ਜੀ ਕੋਈ ਚਾਰ ਪੰਜ ਘਰ ਆ, ਜਿਨ੍ਹਾਂ ਦੇ ਵਿੱਚ ਪਾਣੀ ਵੜਿਆ ਹੈਗਾ ਸੀ। ਕੰਧਾਂ ਨਹੀਂ ਹੁੰਦੇ ਜੀ, ਦੇ ਵਿੱਚ ਫ੍ਰੈਕਚਰ ਹੋ ਗਈਆਂ ਕਾਫੀ ਨੀਵਾਂ ਜਿਹੜੀ। ਹਾਂਜੀ, ਹਾਂਜੀ, ਇਹ ਨਾ ਦੇਖੋ, ਇਹ ਦਰਿਆ ਦਾ ਹੈਗਾ ਨੀ, ਕਿਉਂ ਇਹ ਦੇਖੋ ਜੀ, ਜ਼ਮੀਨ ਦਾ ਤੇ ਦਰਿਆ ਦਾ ਲੈਵਲ ਇੱਕੋ ਹੀ ਹੋ ਗਿਆ। ਇਹੀ ਹੈ ਕਿ ਸਾਈਡ ਸਾਈਡਾਂ ਦੀਆਂ ਜਿੱਦਾਂ ਰਾਵੀ ਕੋਲ ਵਾਲੀਆਂ ਹੈਗੀਆਂ, ਰਾਵੀ ਦਰਿਆ ਵਾਲੀਆਂ ਸਾਈਡਾਂ ਸਾਈਡਾਂ ਉਹੀ ਸਾਰਾ ਹੀ ਹਿਸਾਬ ਦੇ ਨਾਲ ਹੀ ਸਾਰਾ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਂ ਜੀ ਰਣਜੀਤ ਸਿੰਘ ਹੈ, ਪਿੰਡ ਮੇਰਾ ਦਨਵਾਲ।
ਇਹ ਹੜ੍ਹ ਦੇ ਪਾਣੀ ਨਾਲ ਕੀ ਨੁਕਸਾਨ ਹੁੰਦਾ, ਕੋਈ ਸੋਲੂਸ਼ਨ ਹੋਇਆ ਇਹਦਾ?
ਦੇਖੋ ਜੀ, ਜਦੋਂ ਹੜ੍ਹ ਆਉਂਦਾ ਹੈ ਤੇ ਉਹਦੇ ਬਾਅਦ ਵਿੱਚ ਕੋਈ ਇੱਦਾਂ ਦੇ ਥੋੜ੍ਹੇ ਬਹੁਤੇ ਲੋਕ ਆਉਂਦੇ ਆ, ਸਾਡੀ ਮਦਦ ਮਤਲਬ ਪੁੱਛਣ ਗਿੱਛਣ ਆਉਂਦੇ ਆ ਵੀ ਅਸੀਂ ਇਹ ਹੱਲ ਕਰ ਦਾਂਗੇ, ਉਹ ਹੱਲ ਕਰ ਦਾਂਗੇ। ਉਸ ਟਾਈਮ ਬੋਲਦੇ ਆ, ਪਰ ਕੋਈ ਵੀ ਹੱਲ ਨਹੀਂ ਅਜੇ ਤੱਕ ਹੋਇਆ ਤੇ ਨਾ ਹੀ ਮਤਲਬ ਹੋਣਾ ਹੈਗਾ ਜੀ। ਇਸ ਪਾਣੀ ਨਾਲ ਜੀ ਦੇਖੋ ਜੀ, ਇਹ ਲੱਗਿਆ ਕਮਾਂਦ ਇੱਥੇ ਕਾਫੀ ਕੋਈ 50-60 ਕਿੱਲੇ ਹੈਗਾ, ਇਹ ਵੀ ਸਾਰਾ ਤਬਾਹ ਹੋ ਜਾਂਦਾ ਹੈ। ਤੇ ਫਿਰ ਸਿੱਧਾ ਇੱਥੋਂ ਦਾ ਪਾਣੀ ਸਾਰਾ ਨਿਕਲ ਕੇ ਚੱਲ ਜਾਂਦਾ ਦਨਵਾਲ ਪਿੰਡ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਵੜ ਜਾਂਦਾ ਹੈਗਾ। ਤੇ ਪਿਛਲੀ ਸਾਲ ਜੀ ਕੋਈ ਚਾਰ ਪੰਜ ਘਰ ਆ ਜਿਹਨਾਂ ਦੇ ਵਿੱਚ ਪਾਣੀ ਵੜਿਆ ਹੈਗਾ ਸੀਗਾ, ਤੇ ਉਹ ਸਾਰੇ ਨਾ ਕੰਧਾਂ ਦੀ ਹੁੰਦੇ ਨੇ ਦੇ ਵਿੱਚ ਫ੍ਰੈਕਚਰ ਹੋ ਗਈਆਂ, ਕਾਫੀ ਨੀਵਾਂ ਜਿਹੜੀਆਂ ਬਹਿ ਗਈਆਂ ਸੀਗੀਆਂ, ਤੇ ਫਸਲਾਂ ਸਾਡੀਆਂ ਸਾਰੀਆਂ ਬਿਲਕੁਲ ਤਬਾਹ ਹੋ ਗਈਆਂ। 250 ਕਿੱਲਾ ਰਕਬਾ ਜਿਹੜਾ ਹੈਗਾ ਸੀਗਾ, ਉਹ ਨਾ ਦਾਣੇ ਬਿਲਕੁਲ ਖਰਾਬ ਹੋ ਗਏ ਸੀ ਤੇ ਕੋਈ ਵੀ ਸੁਣਵਾਈ ਨਹੀਂ। ਇਹ ਅੱਜ ਪਿਛਲੇ ਸਾਲ ਤੋਂ ਨਹੀਂ, ਕਾਫੀ ਪਿਛਲੇ ਸਾਲ ਤੋਂ ਹੈ, 4-5 ਸਾਲ ਤੋਂ ਹੈ, ਲਗਾਤਾਰ ਹੀ ਹਰ ਸਾਲ ਹੀ ਆਉਂਦਾ ਹੈਗਾ, ਇਹ ਸਮੱਸਿਆ ਆਉਂਦੀ ਹੈਗੀ ਆ, ਪਰ ਇਹਦੀ ਪ੍ਰਸ਼ਾਸਨ ਕੋਈ ਵੀ ਹੱਲ ਕਰਦਾ ਹੀ ਨਹੀਂ ਹੈਗਾ ਜੀ।
ਸਾਹਮਣਾ ਕਰੇ।
जी, जो हमारा बमियाल वाला एरिया है, नरोट वाला एरिया है, वो थोड़ा सा फ्लड प्रोन रहता है because of the geographical placement। तो हम लोगों ने इस बार under the able guidance of our Deputy Commissioner हमने एक district flood management plan बनाया है, जिसमें हमने आइडेंटिफाई किए हैं वो सारे एरियाज जो फ्लड प्रोन्स हैं, वो सारे विलेजेस हमने आइडेंटिफाई कर लिए हैं, उनको हमने क्लस्टर्स बना लिए हैं। और उन जो रिवर्स के ऊपर, हाँ, जिस रिवर्स की वजह से, जैसे ਉੱਜ हो गया, चक्की हो गया, उनकी वजह से जो फ्लड आता है, हमने वो पॉइंट्स भी आइडेंटिफाई किए हैं कि जहाँ पे पिछली बार भी जो फ्लड आया था और कौन-कौन से पॉइंट्स हैं जो हमारे वीक पॉइंट्स हैं, उनकी स्ट्रेंथनिंग चल रही है। जैसे आपने देखा भी होगा, अगर आपने विजिट किया है तो स्ट्रेंथनिंग वर्क्स चल रहे हैं हमारे। जो ड्रेन्स हैं उनकी सफाई चल रही है ड्रेनेज डिपार्टमेंट की तरफ से, उनको डीसी साहब ने भी हदायत दी थी और अभी हमारी लास्ट मीटिंग में भी उनको फिर से इंस्ट्रक्शंस दी गई हैं, तो वो काम भी ड्रेनेज की सफाई का अच्छे से चल रहा है।